ਅੱਜ ਪਟਵਾਰਖਾਨੇ 'ਚ ਕਾਫੀ ਪਟਵਾਰੀ ਗੈਰ ਹਾਜ਼ਰ ਪਾਏ ਗਏ ਨੇ, ਲੋਕਾਂ ਦੀ ਸ਼ਿਕਾਇਤ ਹੈ ਕਿ ਕੰਮ ਕਰਾਉਣ ਜਾ ਰਹੇ ਨੇ, ਕੋਈ ਉੱਥੇ ਮਿਲ ਨਹੀਂ ਰਿਹਾ। ਕੀ ਮਾਮਲਾ ਪੂਰਾ?
ਭਾਜੀ, ਪਹਿਲਾਂ ਤਾਂ ਦੱਸਣਾ ਚਾਹਾਂਗਾ ਕਿ ਪਟਵਾਰੀ ਹੈ ਹੀ ਘੱਟ। 137 ਦੇ ਥਾਂ 'ਤੇ 30 ਪਟਵਾਰੀ ਨੇ ਤੇ ਜਿਹੜੇ 30 ਪਟਵਾਰੀ ਨੇ ਵੱਖ-ਵੱਖ ਪ੍ਰੋਜੈਕਟਾਂ 'ਚ ਬਿਜ਼ੀ ਆ। ਲਾਲ ਲਕੀਰ, ਡਿਜੀਟਲ ਕ੍ਰੌਪ ਸਰਵੇ, ਨਿਸ਼ਾਨਦੇਹੀ ਦਾ ਕੰਮ, ਤੇ ਉਹ ਜਿੱਦਾਂ ਜਿੱਦਾਂ ਡਿਊਟੀ ਸਾਨੂੰ ਆਉਂਦੀ ਆ, ਉੱਦਾਂ ਉੱਦਾਂ ਪਟਵਾਰੀਆਂ ਨੂੰ ਮੌਕੇ 'ਤੇ ਜਾਣਾ ਪੈਂਦਾ। ਇੱਕ ਲਾਲ ਲਕੀਰ ਦੀ ਟੀਮ ਅਪੁਆਇੰਟ ਕੀਤੀ ਗਈ ਆ ਸਰਵੇ ਆਫ ਇੰਡੀਆ ਵੱਲੋਂ। ਉਹ ਅੱਜ ਕੱਲ੍ਹ ਹੁਸ਼ਿਆਰਪੁਰ ਤਹਿਸੀਲ 'ਚ ਘੁੰਮ ਰਹੀ ਹੈ ਵੱਖ-ਵੱਖ ਪਿੰਡਾਂ 'ਚ, ਤੇ ਸੰਬੰਧਿਤ ਪਟਵਾਰੀਆਂ ਨੂੰ ਨਾਲ ਜਾਣਾ ਪੈਂਦਾ। ਜਿਵੇਂ ਕਿ ਪਟਵਾਰੀ ਸਾਹਿਬ ਨੇ ਦੱਸਿਆ ਕਿ ਬਾਕੀ ਸਾਡੇ 5 ਤੋਂ 6 ਪਟਵਾਰੀ ਫਰਦ ਕੇਂਦਰ ਵੀ ਬੈਠੇ ਨੇ। ਤਤਿੰਮਾ ਜਿਹੜਾ ਹੈਗੇ ਆ, ਤਤਿੰਮਾ ਇਨਕੋਰਪੋਰੇਸ਼ਨ ਦਾ ਕੰਮ ਆ ਰਿਹਾ, ਉਹ ਕਰ ਰਹੇ ਨੇ।
ਟੋਟਲ ਇਸ ਵੇਲੇ ਕਿੰਨੇ ਪਟਵਾਰੀ ਨੇ ਤਹਿਸੀਲ ਹੁਸ਼ਿਆਰਪੁਰ ਦੇ ਵਿੱਚ?
30 ਪਟਵਾਰੀ ਨੇ, ਸ਼ਾਮ 84 ਤੇ ਭੁੰਗਾ ਮਿਲਾ ਕੇ 30 ਪਟਵਾਰੀ।
ਜਿਹੜੇ ਵੱਖ-ਵੱਖ ਹਲਕੇ, ਜਿੱਦਾਂ ਚੱਬੇਵਾਲ ਵਾਲੇ ਇਲਾਕੇ, ਦੂਜੇ ਇਲਾਕੇ ਦੇ ਵੱਖ-ਵੱਖ ਜਗ੍ਹਾ ਤੇ ਬਹਿੰਦੇ ਨੇ ਜੀ?
ਨਹੀਂ, ਭੁੰਗਾ ਤੇ ਸ਼ਾਮ 84 ਦੇ ਵੱਖ ਬਹਿੰਦੇ ਨੇ, ਬਾਕੀ ਸਾਰੇ ਪਟਵਾਰੀ ਇੱਥੇ ਹੀ ਬੈਠ।
ਤੇ ਕੀ ਕਹਿਣਾ ਚਾਹੋਗੇ, ਲੋਕ ਕੰਮ ਕਰਾਉਣ ਆਉਂਦੇ ਨੇ, ਨਹੀਂ ਹੋ ਰਿਹਾ ਉਹਨਾਂ ਨੂੰ?
ਪਟਵਾਰੀਆਂ ਵੱਲੋਂ ਤਾਂ ਵੈਸੇ ਦਿਨ ਰਾਤ ਕੰਮ ਕੀਤਾ ਜਾ ਰਿਹਾ 24 ਘੰਟੇ। ਹੁਣ ਵੀ ਪਟਵਾਰੀ ਜਿਹੜੇ ਲਾਲ ਲਕੀਰ ਦਾ ਕੰਮ ਕਰਨ ਗਏ ਨੇ ਜਾਂ ਡਿਜੀਟਲ ਕ੍ਰੌਪ ਸਰਵੇ ਦਾ, ਉਹ ਵਾਪਸ ਆ ਕੇ ਇੱਥੇ ਲੋਕਾਂ ਦਾ ਕੰਮ ਕਰਨਗੇ। ਪਰ ਜਿਵੇਂ ਜਿਵੇਂ ਸਾਨੂੰ ਸਰਕਾਰੀ ਹਦਾਇਤ ਆਉਂਦੀ ਹੈ, ਉਸ ਹਿਸਾਬ ਨਾਲ ਸਾਨੂੰ ਉਹਦੀ ਪਾਲਣਾ ਕਰਨੀ ਪੈਂਦੀ ਹੈ।